ਕਹਾਣੀਕਾਰ ਰਵਨਜੋਤ ਕੋਰ ਸਿੱਧੂ ਰਾਵੀ ਗੁਰਸ਼ਰਨ ਆਪਣੇ ਪਰਿਵਾਰ ਵਿੱਚੋਂ ਸਭ ਤੋਂ ਵੱਡੀ ਸੀ ਛੋਟੇ ਹੁੰਦਿਆਂ ਹੀ ਉਸਨੇ ਆਪਣੀ ਜ਼ਿੰਦਗੀ ਵਿੱਚ ਅਨੇਕਾਂ ਦੁੱਖ ਦੇਖੇ ਸਨ ਆਪਣੇ ਪਿਓ ਦੇ ਸਿਰ ਚਾਰੋਂ ਭੂਆ ਦਾ ਖਰਚਾ ਅਤੇ ਚਾਰੇਕਾਰ ਵਿਹਾਰ ਵਿੱਚ ਗੁਰਸ਼ਰਨ ਦੇ ਪਿਓ ਨੂੰ ਹੀ ਕਰਨੇ ਪੈਂਦੇ ਸਨ ਦੂਸਰੇ ਸਭ ਆਪਣਾ ਆਪਣਾ ਹਿੱਸਾ ਲੈ ਕੇ ਅਲੱਗ ਹੋ ਚੁੱਕੇ ਸਨ ਗੁਰਸ਼ਰਨ ਦੇ ਪਰਿਵਾਰ ਵਿੱਚ ਮਾਤਾ ਪਿਤਾ ਦੋ ਛੋਟੀਆਂ ਭੈਣਾਂ ਅਤੇ ਇੱਕ ਭਰਾ ਜੋ ਸਭ ਤੋਂ ਛੋਟਾ ਸੀ ਗੁਰਸ਼ਰਨ ਨੇ ਨਿੱਕੀ ਉਮਰੇ ਹੀ ਆਪਣੀ ਜ਼ਿੰਦਗੀ ਦੇ ਅਜਿਹੇ ਪਲ ਦੇਖ ਲਏ ਜਿਨ੍ਹਾਂ ਨੂੰ ਭੁਲਾਉਣਾ ਔਖਾ ਸੀ ਚਾਚੇ ਤਾਇਆ ਨੇ ਉਸ ਦੇ ਪਿਓ ਦੇ ਹਿੱਸੇ ਕੁਝ ਨਾ ਛੱਡਿਆ ਸੀ ਪਰ ਫਿਰ ਵੀ ਗੁਰਸ਼ਰਨ ਤੇ ਪਿਤਾ ਨੇ ਕਦੇ ਹੌਂਸਲਾ ਨਹੀਂ ਟੁੱਟਣ ਦਿੱਤਾ ਸੀ ਸਾਰੇ ਬੱਚਿਆਂ ਨੂੰ ਵਧੀਆ ਸਿੱਖਿਆ ਦਿੱਤੀ ਗੁਰਸ਼ਰਨ 12ਵੀਂ ਚੋਂ ਚੰਗੇ ਨੰਬਰਾਂ ਤੇ ਪਾਸ ਹੋਈ ਅਤੇ ਉਸ ਨੂੰ ਕਾਲਜ ਦਾ ਬਹੁਤ ਚਾਹ ਸੀ ਪਰ ਉਸ ਦੇ ਪਿਤਾ ਨੇ ਗੁਰਸ਼ਰਨ ਨੂੰ ਕਾਲਜ ਲੱਗਣ ਤੋਂ ਮਨਾ ਕਰ ਦਿੱਤਾ ਅਤੇ ਘਰ ਦੀ ਹਾਲਤ ਨੂੰ ਦੇਖਦੇ ਗੁਰਸ਼ਰਨ ਦੇ ਹੱਥ ਪੀਲੇ ਕਰਨ ਦੀ ਸੋਚਦੇ ਸਨ ਪਰ ਗੁਰਸ਼ਰਨ ਅਜੇਹਾ ਨਹੀਂ ਚਾਹੁੰਦੀ ਸੀ ਕੁਝ ਦਿਨ ਗੁਰਸ਼ਰਨ ਉਦਾਸ ਰਹਿਣ ਲੱਗੀ ਅਤੇ ਆਪਣੇ ਸੁਪਨਿਆਂ ਨੂੰ ਟੁੱਟਦੇ ਹੋਏ ਦੇਖਦੀ ਜਦੋਂ ਵੀ ਕੋਈ ਰਿਸ਼ਤੇਦਾਰ ਆ ਕੇ ਉਸ ਦੇ ਵਿਆਹ ਦੀ ਗੱਲ ਕਰਦਾ ਪਰ ਕੁਦਰਤ ਵੱਲੋਂ ਹਜੇ ਇਹ ਸਭ ਕੁਝ ਨਹੀਂ ਸੰਭਵ ਹੋ ਸਕਿਆ ਅਤੇ ਉਸਨੇ ਆਪਣੇ ਪਿਤਾ ਨੂੰ ਸਕੂਲ ਵਿੱਚ ਨੌਕਰੀ ਕਰਨ ਲਈ ਪੁੱਛਿਆ ਅਤੇ ਉਸਨੇ ਹਾਂ ਕਰ ਦਿੱਤੀ ਹੁਣ ਸਕੂਲ ਪੜਾਉਂਦੀ ਅਤੇ ਨਾਲ ਸੋਚਦੀ ਕਿ ਕਾਸ਼ ਉਹ ਅੱਗੇ ਪੜ੍ਹ ਪਾਉਂਦੀ ਇੱਕ ਦਿਨ ਗੁਰਸ਼ਰਨ ਦੇ ਮਾਮੇ ਦਾ ਮੁੰਡਾ ਦੀਪ ਆਇਆ ਹੋਇਆ ਸੀ ਅਤੇ ਗੁਰਸ਼ਰਨ ਨੇ ਉਸ ਨੂੰ ਕਿਹਾ ਕਿ ਵੀਰ ਜੀ ਮੈਂ ਅੱਗੇ ਪੜ੍ਹਨਾ ਚਾਹੁੰਨੀ ਹਾਂ ਅਤੇ ਉਹਨਾਂ ਦਿਨਾਂ ਵਿੱਚ ਪੀਯੂ ਦੇ ਪ੍ਰਾਈਵੇਟ ਦਾਖਲੇ ਪਹੁੰਚ ਰਹੇ ਸਨ ਤਾਂ ਉਸ ਨੇ ਗੁਰਸ਼ਰਨ ਦਾ ਦਾਖਲਾ ਭਰ ਕੇ ਉਸ ਨੂੰ ਕਿਤਾਬਾਂ ਵੀ ਲਿਆ ਕੇ ਦਿੱਤੀਆਂ ਗੁਰਸ਼ਰਨ ਦੇ ਪਿਤਾ ਨੇ ਕਿਹਾ ਕਿ ਦੇਖ ਪੁੱਤ ਕੀ ਪਤਾ ਕਦੋਂ ਕੋਈ ਇਹਦੇ ਲਈ ਚੰਗਾ ਘਰ ਮਿਲ ਜਾਏ ਤੇ ਇਹਦਾ ਵਿਆਹ ਕਰ ਦੇਣਾ ਕੀ ਫਾਇਦਾ ਪੜਾਉਣ ਦਾ ਤਾਂ ਦੀਪ ਨੇ ਕਿਹਾ ਫੁੱਫੜ ਜੀ ਤਾਂ ਕੀ ਹੋਇਆ ਗੁਰਸ਼ਰਨ ਆਪਣੇ ਸੋਹਰੇ ਘਰ ਵਿੱਚ ਵੀ ਪੜ ਸਕਦੀ ਹੈ ਪਰ ਉਹਨਾਂ ਕਿਹਾ ਕਿ ਅਗਲੇ ਘਰ ਚ ਕੀ ਪਤਾ ਪੜਨ ਦੇਣ ਜਾਂ ਨਾ ਇਹ ਉਹਨਾਂ ਦੇ ਘਰ ਦਾ ਮਸਲਾ ਬਣ ਜਾਣਾ ਪਰ ਦੀਪ ਨੇ ਕਿਹਾ ਜਦੋਂ ਹੋਵੇਗਾ ਦੇਖੀ ਜਾਓ ਇਸ ਤਰ੍ਹਾਂ ਗੁਰਸ਼ਰਨ ਵਧੀਆ ਪੜਾਈ ਕਰਦੀ ਅਤੇ ਬੀਏ ਦੀ ਡਿਗਰੀ ਕਰ ਲਈ ਆਖਰ ਕਈ ਰਿਸ਼ਤਿਆਂ ਚੋਂ ਇੱਕ ਰਿਸ਼ਤਾ ਗੁਰਸ਼ਰਨ ਦੇ ਪਿਤਾ ਨੂੰ ਵਧੀਆ ਲੱਗਾ ਅਤੇ ਉਹਨਾਂ ਨੇ ਗੁਰਸ਼ਰਨ ਨੂੰ ਪੁੱਛਿਆ ਪਰ ਗੁਰਸ਼ਰਨ ਨੇ ਪਹਿਲਾਂ ਦੀ ਤਰ੍ਹਾਂ ਹੀ ਆਪਣੇ ਪਿਤਾ ਦੇ ਫੈਸਲੇ ਦਾ ਸਤਕਾਰ ਕਰਦਿਆਂ ਕਿਹਾ ਕਿ ਜੋ ਕੁਝ ਵੀ ਪਾਪਾ ਜੀ ਤੁਸੀਂ ਸੋਚਦੇ ਸਭ ਕੁਝ ਵਧੀਆ ਹੀ ਮੈਨੂੰ ਮੈਨੂੰ ਖਿਹੜੇ ਮੱਥੇ ਤੁਹਾਡਾ ਹਰ ਫੈਸਲਾ ਮਨਜ਼ੂਰ ਹੈ ਕੁਝ ਦਿਨਾਂ ਬਾਅਦ ਗੁਰੂ ਘਰ ਦੋਵੇਂ ਪਰਿਵਾਰਾਂ ਵੱਲੋਂ ਮੁੰਡਾ ਕੁੜੀ ਦੇਖਣ ਦੀ ਰਸਮ ਰੱਖੀ ਜਾਂਦੀ ਹੈ ਮੁੰਡਾ ਗੁਰਸ਼ਰਨ ਦੇ ਮੁਕਾਬਲੇ ਸੋਨਾ ਤਾਂ ਨਹੀਂ ਸੀ ਪਰ ਉਹਨਾ ਟੈਕਨੀਕਲ ਡਿਪਲੋਮਾ ਕਰਿਆ ਹੋਣ ਕਰਕੇ ਅੱਗੇ ਆਸ ਸੀ ਨੌਕਰੀ ਲੱਗਣ ਦੀ ਪਰ ਉਹਨਾਂ ਦਾ ਕਾਰੋਬਾਰ ਆਪਣੇ ਘਰ ਦਾ ਸੀ ਸ਼ਹਿਰ ਵਿੱਚ ਗੁਰਸ਼ਰਨ ਨੂੰ ਮੁੰਡੇ ਦੀ ਪਸੰਦ ਨਾ ਪਸੰਦ ਬਾਰੇ ਪੁੱਛਿਆ ਗਿਆ ਪਰ ਉਸ ਨੇ ਕਿਹਾ ਕਿ ਉਸ ਨੂੰ ਮਨਜ਼ੂਰ ਹੈ ਸਭ ਜੋ ਪਾਪਾ ਨੇ ਫੈਸਲਾ ਕਰ ਦਿੱਤਾ ਘਰ ਆ ਕੇ ਸਾਰੇ ਖੁਸ਼ ਸਨ ਪਰ ਗੁਰਸ਼ਰਨ ਦੇ ਅੰਦਰ ਕੁਝ ਸੁਪਨੇ ਸਨ ਜਿਨ੍ਹਾਂ ਨੂੰ ਉਹ ਨਾ ਚਾਹੁੰਦਿਆਂ ਹੋਇਆ ਵੀ ਪੂਰੇ ਨਹੀਂ ਕਰ ਸਕੀ ਸੀ ਆਪਣੀ ਪੜ੍ਹਾਈ ਕਰਕੇ ਕਿਸੇ ਖਾਸ ਮੰਜ਼ਲ ਨੂੰ ਸਰ ਕਰਨਾ ਉਸ ਦਾ ਬਹੁਤ ਵੱਡਾ ਸੁਪਨਾ ਸੀ ਪਰ ਘਰ ਦੇ ਹਾਲਾਤ ਅਤੇ ਸੰਸਕਾਰਾਂ ਦੇ ਬੋਝ ਨੇ ਉਸ ਨੂੰ ਇਹ ਸਭ ਨਾ ਚਾਹੁੰਦਿਆਂ ਹੋਇਆ ਵੀ ਸਹਿਣ ਕਰਨ ਲਈ ਮਜਬੂਰ ਕਰ ਦਿੱਤਾ ਕੁਝ ਮਹੀਨਿਆਂ ਬਾਅਦ ਗੁਰਸ਼ਰਨ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਵਿਆਹ ਤੋਂ ਪਹਿਲਾਂ ਗੁਰਸ਼ਰਨ ਦੇ ਮਾਮੇ ਦੇ ਮੁੰਡੇ ਦੀਪ ਨੂੰ ਬੁਲਾਇਆ ਗਿਆ। ਵਿਆਹ ਦਾ ਪ੍ਰਬੰਧ ਸਮਾਨ ਅਤੇ ਸਾਰਾ ਕੁਝ ਦੇਖਣ ਵਿਆਹ ਦੀ ਜ਼ਿੰਮੇਵਾਰੀ ਇਕੱਲੇ ਗੁਰਸ਼ਰਨ ਦੇ ਪਿਤਾ ਦੇ ਵਸ ਦੀ ਗੱਲ ਨਹੀਂ ਸੀ। ਇਸ ਤਰ੍ਹਾਂ ਸਾਰੇ ਪਰਿਵਾਰ ਨਾਲ ਬੈ ਕੇ ਦੀਪ ਨੇ ਸਾਰੇ ਕਾਰਜ ਦੀ ਵਿਉਤਬੰਦੀ ਕੀਤੀ ਤੇ ਜੋ-ਜੋ ਸਮਾਨ ਲਿਆਉਣਾ ਸੀ ਉਹ ਸਭ ਪੂਰਾ ਕਰਕੇ ਰੱਖ ਲਿਆ ਸੀ। ਵਿਆਹ ਤੋਂ ਪਹਿਲਾਂ ਗੁਰਸ਼ਰਨ ਲਈ ਵੱਖਰੇ ਕੱਪੜੇ ਲੈਣ ਲਈ ਸ਼ਹਿਰ ਗਏ ਠੇ ਉਸਦੇ ਨਾਲ ਦੀਪ ਦੀ ਭੈਣ ਸੀ ਅਤੇ ਹੋਰ ਕੁੜੀਆਂ ਸਨ ਵਿਆਹ ਲਈ ਸੂਟਾਂ ਦੀ ਪਸੰਦ ਕਰਦਿਆਂ ਗੁਰਸ਼ਰਨ ਨੂੰ ਪੁੱਛਿਆ ਜਾਂਦਾ ਕਿ ਤੈਨੂੰ ਕਿਹੜਾ ਸੂਟ ਪਸੰਦ ਹੈ ਤਾਂ ਉਹ ਕਹਿ ਦਿੰਦੀ ਤੁਹਾਨੂੰ ਜੋ ਪਸੰਦ ਹੈ ਉਹੀ ਠੀਕ ਹੈ ਮੈਨੂੰ ਸਾਰੀ ਖਰੀਦਦਾਰੀ ਕਰਨ ਚ ਗੁਰਸ਼ਰਨ ਨੇ ਕੁਝ ਵੀ ਆਪਣੀ ਪਸੰਦ ਜ਼ਾਹਿਰ ਨਹੀਂ ਕੀਤੀ ਗੁਰਸ਼ਰਨ ਦਾ ਸੁਭਾਅ ਪਹਿਲਾਂ ਤੋਂ ਹੀ ਨਰਮ ਅਤੇ ਰਹਿਣ ਸਹਿਣ ਬਿਲਕੁਲ ਸੁਧਾਰਨ ਸੀ ਕਿਉਂਕਿ ਨਿੱਕੀ ਹੁੰਦਿਆਂ ਹੀ ਉਸ ਦੇ ਘਰ ਦੇ ਦੁੱਖਾਂ ਨੂੰ ਦੇਖ ਕੇ ਅਜੀਹਾ ਬਣਾ ਲਿਆ ਸੀ ਵਿਆਹ ਦੀਆਂ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਸਨ ਜਾਗੋ ਵਾਲੀ ਰਾਤ ਗੁਰਸ਼ਰਨ ਨੂੰ ਸਾਰੇ ਮਜ਼ਾਕ ਕਰਨ ਲੱਗੇ ਕਿ ਕੁੜੀਏ ਹੁਣ ਤੇ ਸੋਹਣੇ ਕੱਪੜੇ ਪਾ ਲੈ ਝੱਲੀ ਜਹੀ ਬਣੀ ਫਿਰਦੀ ਐ ਅੱਜ ਵੀ ਇੰਨਾ ਕਹਿ ਕੇ ਸਾਰੇ ਹੱਸਣ ਲੱਗ ਜਾਂਦੇ ਪਰ ਗੁਰਸ਼ਰਨ ਕਿਸੇ ਦੀ ਵੀ ਗੱਲ ਦਾ ਗੁੱਸਾ ਨਹੀਂ ਕਰਦੀ ਰਾਤ ਨੂੰ ਜਾਗੋ ਤੇ ਖੂਬ ਰੌਣਕਾਂ ਲੱਗੀਆਂ ਸਨ ਪਰ ਗੁਰਸ਼ਰਨ ਦੀਪ ਕੋਲ ਬੈਠੀ ਆਪਣੇ ਸੁਪਨਿਆਂ ਦੀ ਗੱਲ ਕਰਦੀ ਰਹੀ ਪਰਦੀਪ ਉਸ ਨੂੰ ਹੌਸਲਾ ਦਿੰਦੀ ਕਿ ਉਹ ਆਪਣੇ ਸੁਪਨੇ ਆਪਣੇ ਜੀਵਨ ਸਾਥੀ ਨਾਲ ਰਹਿ ਕੇ ਵੀ ਪੂਰੇ ਕਰ ਸਕਦੀ ਹੈ ਗੁਰਚਰਨ ਇਹ ਸੁਣ ਇੱਕ ਵਾਰ ਚੁੱਪ ਹੋ ਜਾਂਦੀ ਤੇ ਬਾਅਦ ਚ ਕਹਿੰਦੀ ਕਿ ਅਗਲੇ ਪਰਿਵਾਰ ਨਾਲ ਰਹਿਣਾ ਅਤੇ ਉਹਨਾਂ ਦੇ ਮਾਹੌਲ ਦਾ ਕੀ ਪਤਾ ਕਿਵੇਂ ਦਾ ਹੋਵੇਗਾ ਉਸ ਨੇ ਤਾਂ ਕਦੇ ਹੋਣ ਵਾਲੇ ਘਰ ਵਾਲੇ ਨਾਲ ਫੋਨ ਤੇ ਗੱਲ ਤੱਕ ਨਹੀਂ ਸੀ ਕੀਤੀ ਜੋ ਉਸ ਦੇ ਸੁਭਾਅ ਦਾ ਪਤਾ ਲੱਗ ਸਕੇ ਦੀਪ ਸਮਝਾਉਂਦਾ ਹੈ ਕੀ ਵਾਹਿਗੁਰੂ ਤੇ ਪਰੋਸਾ ਰੱਖ ਸਭ ਕੁਝ ਵਧੀਆ ਹੋਵੇਗਾ ਦੂਸਰਾ ਦਿਨ ਵਿਆਹ ਵਾਲਾ ਸੀ ਬਰਾਤ ਵੀ ਸਮੇਂ ਸਿਰ ਆ ਜਾਂਦੀ ਅਤੇ ਸਾਰਾ ਵਿਆਹ ਵਧੀਆ ਬਿਨਾ ਕਿਸੇ ਲੜਾਈ ਝਗੜੇ ਤੋਂ ਸੰਪੂਰਨ ਹੋ ਜਾਂਦਾ ਹੈ ਗੁਰਸ਼ਰਨ ਜਦੋਂ ਆਪਣੇ ਸਹੁਰੇ ਘਰ ਪੈਰ ਪਾਉਂਦੀ ਹੈ ਤਾਂ ਘਰ ਨੂੰ ਦੇਖ ਉਸ ਨੂੰ ਅਜੀਬ ਖਿਆਲ ਆਉਣ ਲੱਗਾ ਕਿ ਮਨ ਵਿੱਚ ਅਨੇਕਾਂ ਸਵਾਲ ਪੈਦਾ ਹੁੰਦੇ ਹਨ ਸਾਰਾ ਪਰਿਵਾਰ ਖੁਸ਼ ਸੀ ਕਿਉਂਕਿ ਇੰਨੀ ਸੋਹਣੀ ਤੇ ਅਨੇਕ ਗੁਣਾ ਵਾਲੀ ਮਾਲਕ ਸੀ ਗੁਰਸ਼ਰਨ ਹੌਲੀ ਹੌਲੀ ਗੁਰਸ਼ਰਨ ਆਪਣੇ ਆਪ ਨੂੰ ਆਪਣੇ ਸੋਹਰੇ ਪਰਿਵਾਰ ਦੇ ਮਾਹੌਲ ਵਿੱਚ ਬਦਲ ਲੈਂਦੀ ਹੈ ਗੁਰਸ਼ਰਨ ਦੇ ਪਤੀ ਦਲਬੀਰ ਦੇ ਪੰਜ ਭਰਾ ਸਨ ਜੋ ਕਿ ਇਸੇ ਹੀ ਮਕਾਨ ਵਿੱਚ ਰਹਿੰਦੇ ਸਨ ਜਿਨ੍ਹਾਂ ਵਿੱਚੋਂ ਦਲਬੀਰ ਆਪਣੇ ਭਰਾਵਾਂ ਚੋਂ ਚੌਥੇ ਨੰਬਰ ਵਾਲਾ ਸੀ ਸਾਰਿਆਂ ਨੂੰ ਇੱਕ ਇੱਕ ਕਮਰਾ ਹੁੰਦਾ ਸੀ ਅਤੇ ਘਰ ਦੀ ਹਾਲਤ ਵੀ ਬਹੁਤ ਖਸਤਾ ਸੀ ਗੁਰਸ਼ਰਨ ਨੂੰ ਉੱਪਰ ਵਾਲਾ ਕਮਰਾ ਦਿੱਤਾ ਗਿਆ ਅਤੇ ਘਰ ਬਿਲਕੁਲ ਸੜਕ ਦੇ ਉੱਪਰ ਹੀ ਸੀ ਨਾਲ ਹੀ ਉਹਨਾਂ ਦਾ ਆਟਾ ਚੱਕੀ ਪੰਜਾਈ ਅਤੇ ਹੋਰ ਮਸ਼ੀਨਾਂ ਲੱਗੀਆਂ ਹੋਈਆਂ ਸਨ ਗੁਰਸ਼ਰਨ ਦਾ ਪਤੀ ਬਹੁਤ ਹਾਸੇ ਮਜ਼ਾਕ ਵਾਲਾ ਸੀ ਅਤੇ ਉਹ ਗੁਰਸ਼ਰਨ ਨੂੰ ਬਹੁਤ ਖੁਸ਼ ਰੱਖਦਾ ਸੀ ਜਦੋਂ ਗੁਰਸ਼ਰਨ ਇਕੱਲੀ ਆਪਣੇ ਕਮਰੇ ਵਿੱਚ ਬੈਠੀ ਹੁੰਦੀ ਤਾਂ ਉਹ ਸੜਕ ਤੇ ਜਾਂਦੇ ਲੋਕਾਂ ਨੂੰ ਦੇਖਦੀ ਰਹਿੰਦੀ ਅਤੇ ਦਿਨ ਭਰ ਚ ਉਸ ਨੇ ਕਿੰਨੇ ਹੀ ਇਨਸਾਨਾਂ ਦੀ ਭੱਜ ਦੌੜ ਭਰੀ ਜ਼ਿੰਦਗੀ ਨੂੰ ਦੇਖਦਿਆਂ ਸੋਚਾਂ ਵਿੱਚ ਪੈ ਜਾਂਦੀ ਆਖਰ ਕਿੰਨੇ ਹੀ ਲੋਕ ਰੋਜ਼ ਆਪਣੇ ਸੁਪਨਿਆਂ ਦੀ ਤਲਾਸ਼ ਕਰੋ ਨਿਕਲਦੇ ਹਨ ਅਤੇ ਸ਼ਾਮ ਨੂੰ ਉਹ ਥੱਕ ਹਾਰ ਕੇ ਆਪਣੀ ਰੋਜ਼ਾਨਾ ਦੀ ਜ਼ਿੰਦਗੀ 'ਚ ਆਮ ਬਣ ਜਾਂਦੇ ਹਨ ਜਿਨ੍ਹਾਂ ਦਾ ਪੂਰਾ ਹੋਣ ਦੇ ਬਾਅਦ ਵੀ ਉਹ ਖੁਸ਼ੀ ਮਹਿਸੂਸ ਨਹੀਂ ਹੁੰਦੀ ਕੁਝ ਮਹੀਨਿਆਂ ਬਾਅਦ ਗੁਰਚਰਨ ਨੇ ਕਿਹਾ ਕਿ ਉਹ ਅੱਗੇ ਪੜ੍ਹਨਾ ਚਾਹੁੰਦੀ ਹੈ ਤਾਂ ਦਲਬੀਰ ਉਸ ਨੂੰ ਪੜ੍ਹਾਉਣ ਲਈ ਸਹਿਮਤ ਹੋ ਜਾਂਦਾ ਹੈ ਗੁਰਚਰਨ ਨੇ ਦੂਸਰੇ ਦਿਨ ਦੀਪ ਨੂੰ ਖੁਸ਼ੀ-ਖੁਸ਼ੀ ਫੋਨ ਕੀਤਾ ਕਿ ਪੜ੍ਹਾਈ ਨੂੰ ਉਹਨਾਂ ਦੇ ਪਤੀ ਮੰਨ ਗਏ ਹਨ ਤਾਂ ਉਸ ਨੇ ਪੁੱਛਿਆ ਕਿ ਅੱਗੇ ਕਿਹੜਾ ਕੋਰਸ ਕਰਿਓ ਗੁਰਸ਼ਰਨ ਪੜ੍ਹਾਈ 'ਚ ਬਹੁਤ ਹੁਸ਼ਿਆਰ ਹੋਣ ਕਰਕੇ ਅੱਗੇ ਉਸ ਨੂੰ ਬੀਐਡ ਕਰਨ ਦੀ ਸਲਾਹ ਦਿੱਤੀ ਤਾਂ ਇੱਕ ਸਮੇ ਗੁਰਸ਼ਰਨ ਚੁੱਪ ਹੋ ਗਈ ਤਾਂ ਦੀਪ ਨੇ ਕਾਰਨ ਪੁੱਛਿਆ ਗੁਰਸ਼ਰਨ ਨੇ ਕਿਹਾ ਕਿ ਕੋਰਸ ਕਰਨ ਦਾ ਖਰਚਾ 70-80 ਹਜ਼ਾਰ ਆਵੇਗਾ ਪਰ ਘਰ ਦੀ ਹਾਲਤ ਠੀਕ ਨਹੀਂ ਦੀਪ ਨੇ ਕਿਹਾ ਕਿ ਉਹ ਇੱਕ ਵਾਰ ਆਪਣੇ ਪਤੀ ਨਾਲ ਗੱਲ ਕਰੇ ਰਾਤ ਨੂੰ ਗੁਰਸ਼ਰਨ ਨੇ ਦਲਬੀਰ ਨਾਲ ਗੱਲ ਕੀਤੀ ਕਿ ਉਹ ਬੀਐਡ ਕਰਨਾ ਚਾਹੁੰਦੀ ਹੈ ਤਦਲਬੀਰ ਉਹ ਕੋਰਸ ਲਈ ਰਾਜ਼ੀ ਹੋ ਜਾਂਦਾ ਹੈ ਹੁਣ ਵਧੀਆ ਕੋਰਸ ਚੱਲਦਾ ਹੈ ਅਤੇ ਵਿਹਲੇ ਸਮੇ ਗੁਰਸ਼ਰਨ ਪੰਜਾਈ ਦਾ ਕੰਮ ਕਰਾਉਂਦੀ ਰਾਤ ਨੂੰ ਆਪਣੀ ਪੜ੍ਹਾਈ ਕਰਦੀ ਕਾਲਜ ਵਿੱਚੋਂ ਬੀਐਡ ਦੇ ਨਤੀਜਿਆਂ 'ਚੋਂ ਗੁਰਸ਼ਰਨ ਅਵਲ ਨੰਬਰ 'ਚ ਪਾਸ ਕਰਦੀ ਹੈ ਦਲਬੀਰ ਨੂੰ ਬਹੁਤ ਖੁਸ਼ੀ ਹੁੰਦੀ ਹੈ ਅਤੇ ਉਹ ਉਹਨਾਂ ਨੂੰ ਹੋਰ ਤਿਆਰੀ ਕਰਾਉਣ ਲਈ ਹਮੇਸ਼ਾ ਹੱਲਾਸ਼ੇਰੀ ਦਿੰਦਾ ਹੁਣ ਗੁਰਸ਼ਰਨ ਘਰ ਦਾ ਸਾਰਾ ਕੰਮ ਕਰਦੀ ਤੇ ਕਾਰਖਾਨੇ ਵਿੱਚ ਦਲਬੀਰ ਨਾਲ ਕੰਮ ਕਰਵਾਉਂਦੀ ਦਲਵੀਰ ਨੇ ਬਹੁਤ ਵਾਰ ਰੋਕਿਆ ਤੇ ਕਿਹਾ ਕਿ ਉਹ ਕੰਮ ਨਾ ਕਰਿਆ ਕਰੇ ਪਰ ਗੁਰਸ਼ਰਨ ਕਿੱਥੋਂ ਹਟਣ ਵਾਲੀ ਸੀ ਵਿਆਹ ਦੇ 2 ਸਾਲ ਬਾਅਦ ਗੁਰਸ਼ਰਨ ਨੂੰ ਬੱਚਾ ਹੋਣ ਵਾਲਾ ਸੀ ਰਾਤ ਨੂੰ ਜਦੋਂ ਗੁਰਸ਼ਰਨ ਨੇ ਦਲਵੀਰ ਆਪਣੇ ਹੋਣ ਵਾਲੇ ਬੱਚੇ ਬਾਰੇ ਗੱਲ ਕਰਦੇ ਤਾਂ ਗੁਰਸ਼ਰਨ ਨੇ ਕਹਿਣਾ ਕਿ ਰੱਬ ਉਸ ਨੂੰ ਕੁੜੀ ਦੇ ਰੂਪ ਵਿੱਚ ਭੇਜੇ ਪਰ ਗੁਰਸ਼ਰਨ ਇੱਕ ਲੜਕੇ ਨੂੰ ਜਨਮ ਦਿੰਦੀ ਹੈ ਸਾਰੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਸੀ ਅਤੇ ਗੁਰਸ਼ਰਨ ਦੇ ਪਾਪਾ ਵੀ ਬਹੁਤ ਖੁਸ਼ ਸਨ ਦਲਬੀਰ ਅਤੇ ਗੁਰਸ਼ਰਨ ਨੇ ਆਪਣੇ ਹੋਣ ਵਾਲੇ ਪੁੱਤ ਲਈ ਬਹੁਤ ਸੁਪਨੇ ਦੇਖੇ ਪਰ ਗੁਰਸ਼ਰਨ ਨੇ ਕਹਿਣਾ ਉਹ ਕੁਝ ਵੀ ਉਹ ਸਮੇਂ ਤੇ ਛੱਡ ਦਿਓ ਅਤੇ ਵਰਤਮਾਨ ਤੇ ਧਿਆਨ ਦੇ ਕੇ ਭਵਿੱਖ ਵਿੱਚ ਸੁਪਨੇ ਪੂਰੇ ਕਰ ਸਕਦੇ ਹੁਣ ਗੁਰਸ਼ਰਨ ਦੇ ਬੱਚੇਦਾਰੀ ਤੀ ਰਸਮ ਹੋਣ ਦੇ ਨਾਮ ਰਾਜਦੇਵ ਰੱਖਿਆ ਗਿਆ ਹੁਣ ਸਾਰਾ ਦਿਨ ਗੁਰਸ਼ਰਨ ਦਾ ਸਮਾਂ ਆਪਣੇ ਬੱਚੇ ਨਾਲ ਲਾਡ ਲਡਾਉਂਦਿਆਂ ਲੰਘ ਜਾਂਦਾ ਸਮਾਂ ਲੰਘਦਾ ਗਿਆ ਹੁਣ 2 ਸਾਲ ਬਾਅਦ ਗੁਰਚਰਨ ਨੇ ਪ੍ਰਾਈਵੇਟ ਸਕੂਲ ਵਿੱਚ ਪੜਾਉਣਾ ਸ਼ੁਰੂ ਕਰ ਦਿੱਤਾ ਘਰ ਦਾ ਗੁਜ਼ਾਰਾ ਸੋਹਣਾ ਹੋਣ ਲੱਗ ਪਿਆ ਅਤੇ ਆਪਣੇ ਬੱਚੇ ਦੀ ਪੜ੍ਹਾਈ ਲਈ ਵੀ ਕੁਝ ਪੈਸੇ ਬਚਾ ਲੈਂਦੀ ਸੀ ਸਕੂਲ 'ਚ ਪੜਾਉਂਦਿਆਂ ਹੁਣ ਕੁਝ ਸਾਲ ਹੋ ਚੁੱਕੇ ਸਨ ਅਤੇ TET ਦਾ ਟੈਸਟ ਵੀ ਗੁਰਚਰਨ ਨੇ ਪਾਸ ਕਰ ਲਿਆ ਸੀ ਗੁਰਚਰਨ ਹੁਣ ਚਾਹੁੰਦੀ ਕਿ ਜਦੋਂ ਤੱਕ ਉਸ ਦਾ ਪਤੀ ਜਾਂ ਉਹ ਸਰਕਾਰੀ ਨੌਕਰੀ ਨਹੀਂ ਲੱਗ ਜਾਂਦੀ ਉਦੋਂ ਤੱਕ ਉਹ ਹੋਰ ਕੋਈ ਬੱਚਾ ਪੈਦਾ ਕਰਨ ਬਾਰੇ ਨਹੀਂ ਸੋਚਣਗੇ ਕਿਉਂਕਿ ਮਹਿੰਗਾਈ ਦੇ ਜਮਾਨੇ ਵਿੱਚ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਸੀ ਹੁਣ ਗੁਰਸ਼ਰਨ ਦਾ ਲੜਕਾ ਜਿਵੇਂ ਜਿਵੇਂ ਵੱਡਾ ਹੁੰਦਾ ਗਿਆ ਤਾਂ ਪਤਾ ਲੱਗਾ ਕਿ ਉਸ ਦਾ ਦਿਮਾਗ ਹੋਰਾਂ ਬੱਚਿਆਂ ਦੀ ਤਰ੍ਹਾਂ ਤੇਜ਼ ਨਹੀਂ ਸੀ ਪੜ੍ਹਨ ਦੇ ਵਿੱਚ ਵੀ ਕਮਜ਼ੋਰ ਸੀ ਪਰ ਗੁਰਸ਼ਰਨ ਨੇ ਕਦੇ ਵੀ ਰੱਬ ਤੇ ਗਿਲਾ ਨਹੀਂ ਕੀਤਾ ਦਲਬੀਰ ਨੂੰ ਕਹਿ ਦਿੰਦੀ ਕਿ ਮੁੰਡੇ ਤਾਂ ਪੜ੍ਹਾਈ ਵਿੱਚ ਹੁੰਦੇ ਹੀ ਕਮਜ਼ੋਰ ਨੇ ਕੁੜੀਆਂ ਹੀ ਸਭ ਤੋਂ ਅੱਗੇ ਹੁੰਦੀਆਂ ਹਨ ਪੜ੍ਹਾਈ ਵਿੱਚ ਮੈਂ ਤੇ ਇਸ ਵਾਰ ਕੁੜੀ ਹੀ ਲੈਣੀ ਹੈ ਰੱਬ ਤੋਂ ਇਹ ਸੁਣ ਕੇ ਦਲਬੀਰ ਹੱਸਣ ਲੱਗ ਜਾਂਦਾ ਇੱਕ ਦਿਨ ਦਲਬੀਰ ਨੂੰ ਫੋਨ ਆਂਦਾ ਤੇ ਉਸ ਦੀ ਨੌਕਰੀ ਲੱਗਣ ਤੇ ਮੈਰਿਟ ਵਿੱਚ ਨਾਮ ਆਣ ਬਾਰੇ ਦੱਸਿਆ ਜਾਂਦਾ ਗੁਰਸ਼ਰਨ ਨੂੰ ਜਿਵੇਂ ਚਾਹ ਚੜ ਜਾਂਦਾ ਕਿਉਂਕਿ ਉਸ ਨੂੰ ਨੌਕਰੀ ਦਾ ਘਟ ਅਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦਾ ਜ਼ਿਆਦਾ ਸੀ ਵਧੀਆ ਸੋਹਣਾ ਸਮਾਂ ਲੰਘਣ ਲੱਗ ਪਿਆ ਆਪਣੀ ਤਨਖਾਹ ਵਿੱਚੋਂ ਗੁਰਸ਼ਰਨ ਆਪਣੀ ਹੋਣ ਵਾਲੀ ਧੀ ਲਈ ਕੱਢ ਕੇ ਰੱਖਦੀ ਅੱਜ ਉਹ ਸਮਾਂ ਸੀ ਜਿਸ ਦਾ ਫੈਸਲਾ ਰੱਬ ਨੇ ਕਰਨਾ ਸੀ ਗੁਰਸ਼ਰਨ ਦੇ ਮੁੰਡੇ ਰਾਜਦੇਵ ਦੇ 10 ਸਾਲ ਹੋਣ ਤੋਂ ਬਾਅਦ ਹੁਣ ਗੁਰਸ਼ਰਨ ਕੋਲ ਦੂਸਰਾ ਬੱਚਾ ਹੋਣ ਵਾਲਾ ਸੀ ਇਸ ਤੋਂ ਪਹਿਲਾਂ ਵੀ ਦੋ ਵਾਰ ਬਿਮਾਰ ਹੋਣ ਕਰਕੇ ਗੁਰਸ਼ਰਨ ਦਾ ਅਵੋਸ਼ਣ ਕਰਨਾ ਪਿਆ ਸੀ ਅਤੇ ਡਾਕਟਰਾਂ ਨੇ ਸਲਾਹ ਦਿੱਤੀ ਸੀ ਕਿ ਉਹ ਬੱਚਾ ਪੈਦਾ ਕਰਨ ਦੇ ਸਮਰੱਥ ਨਹੀਂ ਕਿਉਂਕਿ ਇਸ ਦੀ ਜਾਨ ਨੂੰ ਖਤਰਾ ਵੀ ਹੋ ਸਕਦਾ ਹੈ ਪਰ ਗੁਰਸ਼ਰਨ ਨੇ ਆਪਣਾ ਮਨ ਬਣਾਇਆ ਹੋਇਆ ਸੀ ਕਿ ਉਹ ਹਰ ਕੀਮਤ ਤੇ ਬੱਚੇ ਨੂੰ ਜਨਮ ਦੇਵੇਗੀ ਗੁਰਸ਼ਰਨ ਦੀ ਦਵਾਈ ਵਧੀਆ ਗਾਇਨੀ ਹਸਪਤਾਲ ਚੋਂ ਚਲਦੀ ਸੀ ਅੱਜ ਸਵੇਰ ਤੋਂ ਗੁਰਸ਼ਰਨ ਨੂੰ ਦਰਦਾਂ ਹੋਣੀਆਂ ਸ਼ੁਰੂ ਹੋ ਗਈਆਂ ਘਰ ਨਾ ਹੋਣ ਕਰਕੇ ਗੁਰਸ਼ਰਨ ਆਪਣੀ ਛੋਟੀ ਦਰਾਨੀ ਨੂੰ ਨਾਲ ਲੈ ਕੇ ਹਸਪਤਾਲ ਨੂੰ ਜਾਂਦੀ ਹੈ ਅਤੇ ਰਸਤੇ ਵਿੱਚ ਗੁਰੂ ਘਰ ਜਿੱਥੇ ਹਰ ਰੋਜ਼ ਉਸਨੇ ਆਣਾ ਹੀ ਹੁੰਦਾ ਸੀ ਉਸ ਵਾਹਿਗੁਰੂ ਕੋਲ ਅਰਦਾਸ ਕਰਦੀ ਹੈ ਕਿ ਹੇ ਵਾਹਿਗੁਰੂ ਮੈਨੂੰ ਮੇਰੀ ਝੋਲੀ ਧੀ ਦੀ ਦਾਤ ਹੀ ਪਾਵੇਂ ਅਤੇ ਉਸ ਦੀ ਸਲਾਮਤੀ ਦੀਆਂ ਅਰਦਾਸਾਂ ਵੀ ਕਰਦੀ। ਗੁਰੂ ਘਰ ਤੋਂ ਉਹ ਰਸਤੇ ਵਿੱਚ ਜਾਂਦਿਆਂ ਆਪਣੀ ਦਰਾਣੀ ਨੂੰ ਕਹਿੰਦੀ ਕਿ ਉਹ ਸਰਕਾਰੀ ਹਸਪਤਲ ਜਾਣਗੇ ਪਰ ਉਹ ਦਲਬੀਰ ਨੂੰ ਫੋਨ ਕਰ ਸਰਕਾਰੀ ਹਸਪਤਲ ਜਾਣ ਲਈ ਜਿੱਦ ਕਰਦੀ ਹੈ ਕਿਉਂਕਿ ਉਹ ਚਾਹੁੰਦੀ ਸੀ ਕਿ ਪ੍ਰਾਈਵੇਟ ਹਸਪਤਲ ਵਿੱਚ ਕਿੰਨਾ ਖਰਚਾ ਹੋਵੇਗਾ ਅਤੇ ਸਰਕਾਰੀ ਵਿੱਚ ਘੱਟ ਪੈਸਿਆਂ ਨਾਲ ਸਰ ਜਾਵੇਗਾ। ਉਹਨਾ ਬੱਚੇ ਹੋਏ ਪੈਸੇ ਨਾਲ ਕਮਰੇ ਦੀ ਛੱਤ ਜੋ ਕਿ ਡਿੱਗਣ ਵਾਲੀ ਸੀ ਉਸ ਨੂੰ ਬਦਲਣ ਬਾਰੇ ਕਹਿੰਦੀ ਜਾਂਦਿਆਂ ਹੀ ਹਸਪਤਾਲ ਵਿੱਚ ਦਾਖਲ ਕਰ ਲਿਆ ਗਿਆ ਤੇ ਦਲਬੀਰ ਵੀ ਕੱਪੜੇ ਲੈ ਕੇ ਹਸਪਤਾਲ ਪਹੁੰਚ ਜਾਂਦਾ ਹੈ ਕੋਲ ਗੁਰਸ਼ਰਨ ਦੇ ਉਸ ਦੀ ਪੇਕਾ ਮੰਮੀ ਵੀ ਪਹੁੰਚ ਜਾਂਦੀ ਹੈ ਰਾਤ ਦੇ ਤਕਰੀਬਨ 9 ਵਜੇ ਗੁਰਸ਼ਰਨ ਨੂੰ ਆਪਰੇਸ਼ਨ ਲਈ ਅੰਦਰ ਲੈ ਕੇ जाया ਜਾਂਦਾ ਵੱਡੇ ਆਪਰੇਸ਼ਨ ਨਾਲ ਗੁਰਸ਼ਰਨ ਇੱਕ ਬੱਚੀ ਨੂੰ ਜਨਮ ਦਿੰਦੀ ਹੈ ਦਲਬੀਰ ਵੀ ਬਹੁਤ ਖੁਸ਼ ਸੀ ਆਥਰ ਗੁਰਸ਼ਰਨ ਦਾ ਧੀ ਨੂੰ ਜਨਮ ਦਿਨ ਦਾ ਸੁਪਨਾ ਪੂਰਾ ਹੋ ਗਿਆ ਸੀ ਦਵਾਈਆਂ ਅਤੇ ਟੀਕਿਆਂ ਦੇ ਨਸ਼ੇ ਨੇ ਗੁਰਸ਼ਰਨ ਨੂੰ ਬੇਸੁੱਧ ਕਰਿਆ ਹੋਇਆ ਸੀ ਰਾਤ ਨੂੰ 2 ਵਜੇ ਤੱਕ ਗੁਰਸ਼ਰਨ ਨੂੰ ਪਿਸ਼ਾਬ ਦੀ ਸਮੱਸਿਆ ਸੀ ਜੋ ਕਿ ਨਾਲ ਪਿਸ਼ਾਬ ਦੀ ਥੈਲੀ ਲਗਾਈ ਹੋਈ ਸੀ ਕੁਝ ਸਮਾਂ ਦੇਖ ਗੁਰਸ਼ਰਨ ਦੀ ਮੰਮੀ ਨੇ ਨਰਸਾਂ ਨੂੰ ਆਉਣ ਲਈ ਕਿਹਾ ਕਿ ਗੁਰਸ਼ਰਨ ਨੂੰ ਪਿਸ਼ਾਬ ਦੀ ਸਮੱਸਿਆ ਹੈ ਪਰ ਉਹ ਇਹ ਕਹਿ ਕੇ ਸੋ ਜਾਂਦੀਆ ਕਿ ਬੀਬੀ ਕੋਈ ਨਹੀਂ ਆਜੂ ਪਰ ਗੁਰਚਰਨ ਦੇ ਸਰੀਰ ਦੀ ਹਾਲਤ ਠੀਕ ਨਹੀਂ ਸੀ ਜਦੋਂ ਦਲਬੀਰ ਨੇ ਕਿਹਾ ਕਿ ਤੁਸੀਂ ਚੈੱਕ ਆਪ ਕਰਕੇ ਆਓ ਤਾਂ ਆਪਣਾ ਫਰਜ ਨਿਭਾਉਂਦੇ ਨਰਸਾਂ ਇੱਕ ਟੀਕਾ ਹੋਰ ਲਗਾ ਕੇ ਸੋਝ ਗਈਆਂ ਸਵੇਰ ਹੁੰਦਿਆਂ ਹਾਲਤ ਕਾਫੀ ਗੰਭੀਰ ਸੀ ਪੇਟ ਵਿੱਚ ਪਾਣੀ ਭਰ ਗਿਆ ਜਦੋਂ ਗਾਇਨੀ ਦੀ ਡਾਕਟਰ ਨੇ ਆ ਕੇ ਆਪ ਚੈੱਕ ਕੀਤਾ ਤਾਂ ਉਸ ਨੂੰ ਪਤਾ ਲੱਗ ਗਿਆ ਕਿ ਹੁਣ ਇਲਾਜ ਵੱਲੋਂ ਉਸ ਦੇ ਵੱਸੋਂ ਬਾਹਰ ਹੈ ਤਾਂ ਉਹਨਾਂ ਨੇ ਡੀ ਐਮ ਸੀ ਲੁਧਿਆਣਾ ਵਿਖੇ ਪੇਜ ਦਿੱਤਾ ਹਸਪਤਾਲ ਚ ਜਾਂਦੇ ਆ ਗੁਰਸ਼ਰਨ ਨੇ ਬੇਹੋਸ਼ੀ ਹਾਲਤ ਚ ਪੁੱਛਿਆ ਕਿ ਉਹ ਕਿੱਥੇ ਲੈ ਕੇ ਜਾ ਰਹੇ ਹਨ ਮੇਰੀ ਧੀ ਕਿੱਥੇ ਆ ਗੁਰਸ਼ਰਨ ਨੂੰ ਆਪਣੀ ਜਾਨ ਨਹੀਂ ਬਲਕਿ ਆਪਣੀ ਧੀ ਦੀ ਜਾਨ ਦਾ ਖਤਰਾ ਮਹਿਸੂਸ ਹੋਇਆ ਲੁਧਿਆਣਾ ਹਸਪਤਾਲ ਪਹੁੰਚਣ ਤੇ ਗੁਰਸ਼ਰਨ ਵਾਰ-ਵਾਰ ਆਪਣੀ ਧੀ ਨੂੰ ਦੇਖਣ ਦੀ ਜਿੱਦ ਕਰਦੀ ਤਲਬੀਰ ਨੇ ਕਿਹਾ ਕਿ ਉਹ ਘਰ ਸਹੀ ਸਲਾਮਤ ਹੈ ਪਰ ਉਸ ਦੀ ਜਿੱਦ ਨੂੰ ਉਸ ਨੂੰ ਦੇਖਣ ਦੀ ਸੀ ਦਲਬੀਰ ਨੇ ਵੀਡੀਓ ਕਾਲ ਤੇ ਗੁਰਸ਼ਰਨ ਨੂੰ ਉਸ ਦੀ ਫੁੱਲਾਂ ਵਰਗੀ ਟੀ ਨੂੰ ਦੇਖ ਅੱਖਾਂ ਨਮ ਹੋ ਗਈਆਂ ਅਤੇ ਵਾਰ-ਵਾਰ ਬਸ ਉਸ ਨੂੰ ਦੇਖਣ ਦੀ ਜਿੱਦ ਕਰਦੀ। ਹੁਣ ਟੈਸਟਾਂ ਤੋਂ ਪਤਾ ਚੱਲਿਆ ਕਿ ਗੁਰਸ਼ਰਨ ਦੇ ਗੁਰਦਿਆਂ ਅਤੇ ਲੀਵਰ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਹੈ ਜੋ ਕਿ ਕਾਰਨ ਅੰਦਰ ਕਿਸੇ ਨਾੜ ਦਾ ਕੱਟ ਜਾਣ ਤੇ ਖੂਨ ਅੰਦਰ ਹੀ ਪੈ ਗਿਆ ਹੈ ਜੋ ਉਸ ਦੇ ਲੀਵਰ ਤੇ ਗੁਰਦਿਆਂ ਨੂੰ ਬੁਰੀ ਤਰ੍ਹਾਂ ਖਰਾਬ ਕਰ ਦਿੱਤਾ ਹੈ। ਡਾਕਟਰਾਂ ਨੇ ਜਵਾਬ ਦਿੰਦਿਆਂ ਕਿਹਾ ਕਿ 10% ਗੁਰਸ਼ਰਨ ਦਾ ਸਰੀਰ ਰਹਿ ਗਿਆ ਅਤੇ ਅਸੀਂ ਸਿਰਫ ਕੋਸ਼ਿਸ਼ ਕਰ ਸਕਦੇ ਹਾਂ ਡਾਇਲਿਸਿਸ ਕਰਨ ਤੋਂ ਪਹਿਲਾਂ ਗੁਰਸ਼ਰਨ ਨੇ ਆਖਰੀ ਵਾਰ ਆਪਣੀ ਧੀ ਨੂੰ ਦੇਖਿਆ ਜਿਸ ਤੋਂ ਬਾਅਦ ਅਜੇ ਡਾਇਲਿਸਿਸ ਕਰਨ ਲਈ ਡਾਕਟਰਾਂ ਵੱਲੋਂ ਤਿਆਰੀ ਹੀ ਕੀਤੀ ਗਈ ਉਸ ਤੋਂ ਪਹਿਲਾਂ ਹੀ ਗੁਰਸ਼ਰਨ ਆਪਣਾ ਦਮ ਤੋੜ ਦਿੰਦੀ ਹੈ ਦਲਬੀਰ ਤੇ ਸਾਰਾ ਪੇਕਾ ਤੇ ਸੋਹਰਾ ਪਰਿਵਾਰ ਅਤੇ ਗੁਰਸ਼ਰਨ ਦੀ ਮੌਤ ਸੁਣ ਕੇ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ ਪੋਸਟਮਾਰਟਮ ਤੋਂ ਬਾਅਦ ਗੁਰਸ਼ਰਨ ਦੀ ਦੇਹ ਨੂੰ ਅੰਤਿਮ ਰਸਮਾਂ ਲਈ ਘਰ ਲਿਆਂਦਾ ਗਿਆ ਸਾਰਿਆਂ ਦਾ ਰੋ ਰੋ ਬੁਰਾ ਹਾਲ ਸੀ ਕੁਝ ਲੋਕ ਗੱਲਾਂ ਕਰਦੇ ਇਹਦੀ ਧੀ ਹੀ ਇਸ ਦੀ ਜਾਨ ਬਣ ਗਈ ਇਸ ਤੋਂ ਚੰਗਾ ਸੀ ਕਿ ਇਸ ਨੂੰ ਹੀ ਰੱਬ ਲੈ ਜਾਂਦਾ ਉਹ ਜਾਣੇ ਫਿਰ ਆ ਜਾਂਦੀ ਫੁੱਲ ਪਰ ਬੱਚੀ ਜਿਸ ਨੇ ਆਪਣੀ ਮਾਂ ਨੂੰ ਦੇਖਿਆ ਤੱਕ ਨਹੀਂ ਸੀ ਇਹ ਪੈਦਾ ਹੋਣ ਦਾ ਇਲਜ਼ਾਮ ਉਸ ਦੀ ਮਾਂ ਦੀ ਮੌਤ ਦਾ ਕਾਰਨ ਦੱਸ ਰਏ ਲੋਕਾਂ ਨੇ ਤੈਅ ਕਰ ਦਿੱਤਾ ਸੀ ਕਿ ਅੱਜ ਹਜੇ ਉਹ ਵਿਚਾਰੀ ਜਨਮ ਤੇ ਹੀ ਇੰਨੇ ਤਾਨੇ ਪੈ ਰਹੇ ਹਨ ਅਖੀਰ ਵੱਡੀ ਹੋਈ ਨੂੰ ਕਿੰਨਾ ਕੁਝ ਸਮਾਜ ਦੀਆਂ ਗੱਲਾਂ ਸੁਣਨੀਆਂ ਪੈਣਗੀਆਂ ਉਸ ਬੱਚੀ ਦੀ ਕਿਸੇ ਨੇ ਇਹ ਹਾਇ ਬਾਰੇ ਨਹੀਂ ਕਿਹਾ ਕਿ ਉਹ ਆਖਰ ਆਪਣੀ ਮਾਂ ਨੂੰ ਕਿੱਥੋਂ ਲੱਭੇਗੀ ਬਚਪਨ ਵਿੱਚ ਮਾਂ ਦਾ ਹੋਣਾ ਅਤੇ ਸਭ ਤੋਂ ਵੱਧ ਧੀ ਲਈ ਸਾਥ ਮਾਂ ਦਾ ਜ਼ਰੂਰੀ ਹੁੰਦਾ ਹੈ ਪਰ ਕਿਸੇ ਨੂੰ ਉਸ ਦੇ ਆਣ ਬਾਰੇ ਸਮੇਂ ਦੇ ਦੁੱਖਾਂ ਦਾ ਅਫਸੋਸ ਨਹੀਂ ਬਲਕਿ ਉਸ ਨੂੰ ਆਪਣੀ ਮਾਂ ਦੀ ਮੌਤ ਦਾ ਕਾਰਨ ਦਾ ਕਿਤਾਬ ਲੋਕਾਂ ਵੱਲੋਂ ਦਿੱਤਾ ਗਿਆ ਸੀ ਅੰਤਿਮ ਰਸਾ ਮੁਕੰਮਲ ਸੀ ਤਿਆਰ ਕਰਕੇ ਗੁਰਸ਼ਰਨ ਨੂੰ ਸ਼ਮਸ਼ਾਨ ਨੂੰ ਲੈ ਕੇ ਜਾਣ ਦੀ ਸਿੜੀ ਤੇ ਪਾਇਆ ਜਾਂਦਾ ਹੈ ਗੁਰਸ਼ਰਨ ਦਾ ਚਿਹਰਾ ਖਿੜਿਆ-ਖਿੜਿਆ ਜਾਪਦਾ ਸੀ ਜਿਵੇਂ ਕਿ ਉਹ ਫਿਰ ਤੋਂ ਉੱਠੇਗੀ ਕਿੰਨੀ ਸੋਹਣੀ ਲੱਗਦੀ ਸੀ ਗੁਰਸ਼ਰਨ ਆਖਰ ਗੁਰਸ਼ਰਨ ਦੀ ਧੀ ਨਵੀਂ ਨਾਲ ਪਾਇਆ ਜਾਂਦਾ ਜੋ ਕਿ ਉਸ ਦੀ ਗੋਦੀ ਦਾ ਉਹ ਆਖਰੀ ਵਾਰ ਨਿਗ ਮਹਿਸੂਸ ਕਰ ਸਕੇ ਬਾਅਦ ਉਸ ਕਰਮਾ ਮਾਰੀ ਨੇ ਆਪਣੀ ਮਾਂ ਦੇ ਦੁੱਖਾਂ ਨੂੰ ਘੜੀ-ਘੜੀ ਸਹੰਦੇ ਰਹਿਣਾ ਹੈ ਅਤੇ ਆਪਣੇ ਹੀ ਪਰਿਵਾਰ ਤੇ ਸਮਾਜ ਦੇ ਤਾਨਿਆਂ ਨੂੰ ਸਹੰਦੇ ਰਹਿਣਾ ਆਖਰ ਗੁਰਸ਼ਰਨ ਦਾ ਅੰਤਿਮ ਰਸਮਾਂ ਨਾਲ ਸੰਸਕਾਰ ਕੀਤਾ ਜਾਂਦਾ ਸੰਸਕਾਰ ਬਾਅਦ ਹੀ ਗੱਲਾਂ ਸ਼ੁਰੂ ਹੋ ਜਾਂਦੀਆਂ ਕਿ ਹੁਣ ਕੁੜੀ ਨੂੰ ਕੌਣ ਲੈ ਕੇ ਜਾਓ ਕਿਸੇ ਨੇ ਸਾਹਮਣੀ ਹੈ ਇੰਜ ਮਹਿਸੂਸ ਹੋ ਰਿਆ ਸੀ ਸਮਾਜ ਦੀਆਂ ਨਜ਼ਰਾਂ ਚ ਕਿਵੇਂ ਗੁਰਸ਼ਰਨ ਇੱਕ ਧੀ ਨਹੀਂ ਇੱਕ ਪੱਥਰ ਨੂੰ ਜਨਮ ਦੇ ਕੇ ਆਪ ਮੌਤ ਨੂੰ ਹੱਸ ਕੇ ਗੜ ਲਗਾ ਗਈ ਹੋਵੇ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ